ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ ਦੀ ਇਹ ਜਿਹੜੀ ਪੱਤਰਕਾਰ ਮਿਲਣੀ ਹੈ, ਅਸਲ ਦੇ ਵਿੱਚ ਬੀਤੇ ਇੱਕ ਹਫ਼ਤਾ ਪਹਿਲਾਂ ਰਾਜ ਸਭਾ ਦੇ ਇੱਕ ਸੈਸ਼ਨ ਦੇ ਦੌਰਾਨ ਭਾਜਪਾ ਦੇ ਮੈਂਬਰ ਪਾਰਲੀਮੈਂਟ ਮਿਸਟਰ ਯਾਦਵ ਨੇ ਇੱਕ ਨਿੱਜੀ ਵਿਧੇਇਕ ਜਿਹੜਾ ਉੱਥੇ ਪੇਸ਼ ਕੀਤਾ ਹੈ, ਜਿਹਦੇ 'ਚ ਇਹ ਰੱਖਿਆ ਗਿਆ ਕਿ ਭਾਰਤ ਦੇ ਵਿੱਚ ਜਿਹੜਾ ਵਕਫ ਹੈ, ਜਿਹੜੇ ਵੀ ਪੂਰੀ ਸਟੇਟਾਂ ਦਾ, ਪੂਰੇ ਦੇਸ਼ ਦਾ ਜਿਹੜਾ ਵਕਫ ਹੈ, ਉਹਦੇ ਵਿੱਚ ਜਿਹੜਾ ਵਕਫ ਐਕਟ 1995 ਹੈ ਵੀ ਉਹਨੂੰ ਜਿਹੜਾ ਹੈ ਤਬਦੀਲ ਕੀਤਾ ਜਾਣਾ ਚਾਹੀਦਾ। ਵਕਫ ਬੋਰਡ ਜਿਹੜਾ ਹੈ ਸਨ 1964 ਦੇ ਵਿੱਚ ਕਨਸਟੀਟਿਊਟ ਕੀਤਾ ਗਿਆ ਸੀ ਪਾਰਲੀਮੈਂਟ ਵੱਲੋਂ, ਔਰ ਵਕਫ ਬੋਰਡ ਦਾ ਮਤਲਬ ਇਹ ਸੀਗਾ ਕਿ ਜਿੰਨੇ ਵੀ ਦੇਸ਼ ਦੇ ਵਿੱਚ ਵਕਫ ਸੰਪਤੀਆਂ, ਯਾਨੀ ਜਿਹੜੀਆਂ ਵੀ ਸੰਪਤੀਆਂ ਲੋਕਾਂ ਨੇ, ਮੁਸਲਮਾਨਾਂ ਨੇ ਖੁਦਾ ਦੇ ਨਾਂ ਦੇ ਉੱਤੇ ਰੱਖ ਦਿੱਤੀਆਂ ਕਿ ਵੀ ਇਹਨਾਂ ਦੀ ਆਮਦਨੀ ਜਿਹੜੀ ਹੈ ਉਹ ਨੇਕੀ ਦੇ ਕੰਮਾਂ ਦੇ ਉੱਤੇ ਖਰਚ ਕੀਤੀ ਜਾਵੇ, ਤੇ ਉਹਨੂੰ ਸੰਭਾਲ ਕੇ ਰੱਖਣ ਲਈ, ਉਹਨਾਂ ਦਾ ਸਹੀ ਖਰਚ ਚਲਾਉਣ ਲਈ, ਉਹਨਾਂ ਦੇ ਸਹੀ ਪ੍ਰਬੰਧਾਂ ਦੇ ਲਈ ਵਕਫ ਬੋਰਡ 1964 ਦੇ ਵਿੱਚ ਬਣਾਇਆ। ਔਰ ਖਾਸ ਕਰ ਸਾਡਾ ਜਿਹੜਾ ਪਰਿਵਾਰ ਹੈ, ਮੇਰੇ ਦਾਦਾ ਦੇ ਵਾਲਿਦ ਮੌਲਾਨਾ ਹਬੀਬੁਰ ਰਹਿਮਾਨ ਲੁਧਿਆਣਵੀ, ਜਿਹੜੇ ਕਿ ਬਹੁਤ ਬੜੇ ਸੁਤੰਤਰਤਾ ਸੈਨਾਨੀ ਗੁਜ਼ਰੇ, ਉਹਨਾਂ ਨੇ ਵਕਫ ਬੋਰਡ ਨੂੰ ਕਨਸਟੀਟਿਊਟ ਕਰਵਾਉਣ ਦੇ ਲਈ ਬੇਇੰਤਹਾ ਮਿਹਨਤ ਕੀਤੀ ਤੇ ਉਹਦਾ ਹੀ ਨਤੀਜਾ ਸੀ ਕਿ 1964 ਦੇ ਵਿੱਚ ਭਾਰਤ ਸਰਕਾਰ ਵੱਲੋਂ ਵਕਫ ਬੋਰਡ ਜਿਹੜਾ ਹੈ ਉਹ ਬਣਾਇਆ ਗਿਆ। ਵਕਫ ਬੋਰਡ ਬਣਾਉਣ ਤੋਂ ਬਾਅਦ ਕਿਉਂਕਿ ਵਕਫ ਸੰਪਤੀਆਂ ਜਿਹੜੀਆਂ ਬਹੁਤ ਵੱਡੀ ਤਾਦਾਦ ਦੇ ਵਿੱਚ ਨਾਜਾਇਜ਼ ਕਬਜ਼ਿਆਂ 'ਚ ਚਲੀਆਂ ਗਈਆਂ, ਵਕਫ ਐਕਟ 1995 ਸਾਨੂੰ ਇਹ ਸਹੂਲਤ ਦਿੰਦਾ ਕਿ ਕਿਸੇ ਵੀ ਵਕਫ ਸੰਪਤੀ ਦੇ ਉੱਤੇ ਜਦ ਕੋਈ ਦਾਅਵਾ ਕੀਤਾ ਜਾਂਦਾ ਤੇ ਉਹਦੀ ਫਰਦ ਵਗੈਰਾ ਚੜ੍ਹਾਈ ਜਾਂਦੀ ਹੈ ਤੇ ਉੱਥੇ ਦੁਬਾਰਾ ਤੋਂ ਉਹਨੂੰ ਵਕਫ ਦੇ ਅਧੀਨ ਕਰ ਲਿੱਤਾ ਜਾਂਦਾ। ਤੇ ਇਹ ਜਿਹੜਾ ਵਿਧੇਇਕ ਲੈ ਕੇ ਆ ਰਹੇ ਨੇ, ਹਾਲਾਂਕਿ ਹਜੇ ਇਹ ਇੱਕ ਨਿੱਜੀ ਤੌਰ ਤੇ ਉਹਨਾਂ ਨੇ ਦਿੱਤਾ ਹੈ, ਭਾਜਪਾ ਦੇ ਇੱਕ ਮੈਂਬਰ ਪਾਰਲੀਮੈਂਟ ਨੇ ਨਿੱਜੀ ਤੌਰ ਤੇ ਦਿੱਤਾ ਤੇ ਉਹ ਜਿਹੜਾ 53 ਵੋਟਾਂ ਦੇ ਨਾਲ ਉੱਥੋਂ ਪਾਸ ਕੀਤਾ ਗਿਆ। ਤੇ ਮੈਂ ਸਮਝਦਾ ਇਹਦੇ ਨਾਲ ਪੂਰੇ ਦੇਸ਼ ਦੇ ਮੁਸਲਮਾਨਾਂ ਨੂੰ, ਘੱਟ ਗਿਣਤੀਆਂ ਨੂੰ ਇਹ ਗਲਤ ਸੁਨੇਹਾ ਗਿਆ। ਅਸੀਂ ਇਹ ਚਾਹੁੰਦੇ ਹਾਂ ਕਿ ਭਾਰਤ ਸਰਕਾਰ ਤੋਂ ਵੀ ਬੇਨਤੀ ਕਰਨਾ ਚਾਹੁੰਦੇ ਹਾਂ, ਮਾਨਯ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਵਕਫ ਐਕਟ 1995 ਜਿਹੜਾ ਹੈ ਇਹ ਕਿਸੇ ਦੇ ਉੱਤੇ ਜ਼ਿਆਦਤੀ ਨਹੀਂ ਕਰਦਾ, ਜਿਸ ਤਰ੍ਹਾਂ ਕਿ ਉਹਨਾਂ ਨੇ ਕਿਹਾ ਕਿ ਵਕਫ ਐਕਟ 1995 ਦੀ ਵਜ੍ਹਾ ਨਾਲ ਕਿਸੇ ਹੋਰ ਸਮੁਦਾਇ ਨੂੰ ਜਾਂ ਕਿਸੇ ਹੋਰ ਸੰਪਤੀ ਨੂੰ ਕੋਈ ਦਾਅਵਾ ਕਰਕੇ ਨੁਕਸਾਨ ਕਰ ਸਕਦਾ। ਵਕਫ ਐਕਟ 1995 ਕਿਸੇ ਹੋਰਾਂ ਦੀ ਸੰਪਤੀ ਦੀ ਬਜਾਏ ਵਕਫ ਦੀਆਂ ਜਿਹੜੀਆਂ ਸੰਪਤੀਆਂ ਉਹਨਾਂ ਦੀ ਹਿਫਾਜ਼ਤ ਕਰਦਾ ਹੈ, ਉਹਨਾਂ ਦੀ ਰੱਖਿਆ ਕਰਦਾ ਹੈ ਤੇ ਉਹਨਾਂ ਦੇ ਸਹੀ ਇਸਤੇਮਾਲ ਦੀ ਪਾਵਰ ਜਿਹੜਾ ਹੈ ਉਹ ਵਕਫ ਅਧਿਕਾਰੀਆਂ ਨੂੰ ਦਿੰਦਾ ਹੈ। ਤੇ ਇਸ ਲਈ ਇਹ ਜਿਹੜਾ ਤੁਸੀਂ ਵਕਫ ਐਕਟ 1995 ਨੂੰ ਕਮਜ਼ੋਰ ਕਰਨ ਦੇ ਲਈ ਹਜੇ ਰਾਜ ਸਭਾ ਦੇ ਵਿੱਚ ਜਿਹੜਾ ਇੱਕ ਨਿੱਜੀ ਬਿੱਲ ਜਿਹੜਾ ਇੱਕ ਮੈਂਬਰ ਪਾਰਲੀਮੈਂਟ ਵੱਲੋਂ ਪੇਸ਼ ਕੀਤਾ ਗਿਆ, ਪੂਰੇ ਦੇਸ਼ ਦੇ ਮੁਸਲਮਾਨ ਇਹ ਮੰਗ ਕਰਦੇ ਨੇ ਕਿ ਇਸ ਜਿਹੜਾ ਨਿੱਜੀ ਤੌਰ ਦੇ ਉੱਤੇ ਹਜੇ ਇਹ ਲੈ ਕੇ ਆਏ ਹੋ ਬਿੱਲ, ਇਹਨੂੰ ਖਾਰਿਜ ਕਰ ਦਿੱਤਾ ਜਾਣਾ ਚਾਹੀਦਾ ਔਰ ਇਸ ਗੱਲ ਦੀ ਯਕੀਨੀ ਬਣਾਇਆ ਜਾਣਾ ਚਾਹੀਦਾ ਕਿ ਵਕਫ ਬੋਰਡ ਦੇ ਕਿਸੇ ਵੀ ਐਕਟ ਦੇ ਨਾਲ ਜਿਹੜਾ ਉਹ ਸਰਕਾਰ ਛੇੜਛਾੜ ਜਿਹੜਾ ਨਹੀਂ ਕਰਨੀ ਚਾਹੀਦੀ।
ਤੁਸੀਂ ਆਪਣਾ ਕੋਈ ਗੱਲਬਾਤ ਅੱਗੇ ਰੈਪੂਟੇਸ਼ਨ ਅੱਗੇ ਦਿੱਤੀ ਹੈ ਕੋਈ?
ਨਹੀਂ, ਇਹ ਸਿਰਫ ਸਾਡਾ ਮਸਲਾ ਨਹੀਂ ਹੈ, ਪੂਰੇ ਦੇਸ਼ ਦਾ ਹੀ ਮਸਲਾ ਹੈ। ਸਿਰਫ ਇੱਕ ਸਟੇਟ ਦੇ ਲਈ ਨਹੀਂ ਹੋ ਰਿਹਾ, ਪੂਰੇ ਦੇਸ਼ ਦੇ ਲਈ ਇਹ ਹੋ ਰਿਹਾ ਹੈ। ਪੂਰੇ ਦੇਸ਼ 'ਚ ਹਰੇਕ ਸੂਬੇ ਦੇ ਵਿੱਚ ਅਲੱਗ-ਅਲੱਗ ਵਕਫ ਬੋਰਡ ਜਿਹੜੇ ਹੈ ਉਹ ਬਣੇ ਹੋਏ ਨੇ, ਵਕਫ ਬੋਰਡ ਕੰਮ ਕਰਦੇ ਪਏ ਨੇ। ਠੀਕ ਹੈ, ਹੋ ਸਕਦਾ ਹੈ ਕਿ ਕੁਝ ਲੋਕ ਸਮਝਦੇ ਹੋਣ ਕਿ ਵਕਫ ਬੋਰਡ ਦੀ ਕੁਝ ਕਾਰਜ ਪ੍ਰਣਾਲੀ 'ਚ ਕੁਝ ਸਹੀ ਨਹੀਂ ਹੈ, ਲੇਕਿਨ ਬੜੀ ਹੱਦ ਤੱਕ ਵਕਫ ਦੀਆਂ ਜਿਹੜੀਆਂ ਸੰਪਤੀਆਂ ਹੈ, ਉਹ ਮੁਸਲਿਮ ਸਕੂਲਾਂ ਨੂੰ ਚਲਾਉਣ ਲਈ, ਹਸਪਤਾਲਾਂ ਨੂੰ ਚਲਾਉਣ ਦੇ ਲਈ, ਮਸਜਿਦਾਂ ਦਾ ਖਰਚ ਚੱਕਣ ਦੇ ਲਈ, ਈਦਗਾਹਾਂ ਨੂੰ ਔਰ ਕਬਰਸਤਾਨਾਂ ਨੂੰ ਸੰਭਾਲਣ ਦੇ ਲਈ ਬੜੀ ਹੱਦ ਤੱਕ ਵਕਫ ਬੋਰਡ ਜਿਹੜਾ ਹੈ ਉਹ ਪਿਛਲੇ ਲੰਬੇ ਸਮੇਂ ਤੋਂ ਸਹਾਇਕ ਸਾਬਿਤ ਹੋ ਰਿਹਾ। ਇਸ ਲਈ ਮੈਂ ਇਹ ਸਮਝਦਾ ਕਿ ਵਕਫ ਬੋਰਡ ਦੀ ਸੰਪਤੀਆਂ ਦੇ ਨਾਲ 1995 ਐਕਟ ਤੋੜਨ ਤੋਂ ਬਾਅਦ ਇਹ ਛੂਟ ਦੇ ਦਿੱਤੀ ਜਾਵੇਗੀ ਵੀ ਸ਼ਾਇਦ ਜਿਹੜੀ ਵੀ ਸੰਪਤੀ ਤੇ ਜਿਹੜਾ ਬੈਠਾ ਹੈ ਉਹ ਕੱਲ੍ਹ ਨੂੰ ਉਹ ਦਾਅਵੇਦਾਰ ਹੋ ਜਾਏ ਕਿ ਜੀ ਇਹ ਤਾਂ ਸੰਪਤੀ ਹੁਣ ਮੇਰੀ ਹੈ, ਮੈਂ ਇਹਦੀ ਰਜਿਸਟਰੀ ਕਰਾ ਸਕਾਂ। ਤੇ ਇਸ ਲਈ ਬਾਰ-ਬਾਰ ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਅਗਰ ਵਕਫ ਐਕਟ 1995 ਨੂੰ ਕਮਜ਼ੋਰ ਕੀਤਾ ਜਾਂਦਾ ਹੈ ਤੇ ਕੱਲ੍ਹ ਨੂੰ ਕੋਈ ਵੀ ਵਕਫ ਐਕਟ ਦੀ ਕਿਸੇ ਹੋਰ ਧਾਰਾ ਨੂੰ ਵੀ ਤੋੜਿਆ ਜਾ ਸਕਦਾ ਹੈ। ਇਸ ਲਈ ਵਕਫ ਐਕਟ 1995 ਨੂੰ ਜਿਹੜਾ ਹੈ ਜਿਸ ਤਰ੍ਹਾਂ ਬਣਾਇਆ ਗਿਆ ਸੀ, ਉਸੇ ਤਰ੍ਹਾਂ ਰੱਖਿਆ ਜਾਣਾ ਚਾਹੀਦਾ ਹੈ।